ਯਤਨ ਕਰੋ, ਨਿੰਦਿਆ ਤੋਂ ਬਚ ਜਾਈਏ। ਜਿਸ ਬੰਦੇ ਨੂੰ ਨਿੰਦਿਆ ਦੀ ਬਿਮਾਰੀ ਲੱਗ ਗਈ ਨਾ, ਤੇ ਜਿਹਦੀ ਨਿੰਦਿਆ ਕਰਦਾ ਹੈ, ਉਹਨੂੰ ਅੱਗੋਂ ਉੱਤਰ ਦੇਣ ਦੀ ਕੋਈ ਲੋੜ ਨਹੀਂ, ਉਹਨੂੰ ਕੈਂਸਰ ਤੋਂ ਖਤਰਨਾਕ ਬਿਮਾਰੀ ਲੱਗ ਗਈ, ਅੱਜ ਵੀ ਗਿਆ ਤੇ ਕੱਲ੍ਹ ਵੀ ਗਿਆ। ਇਹ ਬਾਹਰੋਂ ਦਿਸਦਾ ਬੰਦਾ ਠੀਕ ਹੈ ਨਿੰਦਕ, ਕਿਉਂਕਿ ਬਾਹਰੋਂ ਲਲਕਾਰੇ ਮਾਰਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ, ਜਿਵੇਂ ਕਲਰੀ ਕੰਧ ਦੇ ਉੱਤੇ ਸੀਮਟ ਕੀਤਾ ਹੋਵੇ, ਮਿੱਟੀ ਹੋਵੇ ਕਲਰੀ ਤੇ ਇੱਟਾਂ ਵੀ ਪੱਕੀਆਂ ਹੋਣ ਕਲਰੀ ਕੰਧ ਦੀਆਂ, ਉੱਤੇ ਸੀਮਟ ਕੀਤਾ ਹੋਵੇ, ਸੀਮਟ ਦੇ ਲੇਅ ਵੀ, ਲੇਅ ਸਮਝਦੇ ਆ ਨਾ, ਸੀਮਟ ਜਿਹੜਾ ਉਹ ਵੀ ਸਾਰਾ ਧੜਾ ਧੜ ਡਿੱਗ ਪੈਂਦਾ ਜਿਹਦੀਆਂ ਇੱਟਾਂ ਕਲਰੀਆਂ ਨੇ। ਪਿਆਰਿਓ, ਜਿਹਦੇ ਅੰਦਰ ਨਿੰਦਿਆ ਦਾ ਕਲਰ ਪੈ ਜਾਏ ਨਾ, ਉਹ ਬਾਹਰਾ ਜਿੰਨਾ ਮਰਜ਼ੀ ਲਿਸ਼ਕਿਆ ਪੁਸ਼ਕਿਆ ਰਹੇ, ਉਹਨੇ ਡੁੱਬਣਾ ਹੀ ਡੁੱਬਣਾ ਹੈ। ਨਿੰਦਕ ਐਸੇ ਹੀ ਝਰ ਪਰੀਐ। ਇਹ ਨਿਸ਼ਾਨੀ ਸੁਣੋ ਤੁਮ ਭਾਈ, ਜਿਉ ਕਾਲਰ ਭੀਤ ਗਿਰੀਐ, ਜਿਵੇਂ ਕੱਲਰ ਦੀ ਕੰਧ ਕਿਰਦਿਆਂ ਕਿਰਦਿਆਂ ਖਤਮ ਹੋ ਜਾਂਦੀ ਏ, ਨਿੰਦਿਆ ਕਰਦਾ ਕਰਦਾ ਬੰਦਾ ਇੱਕ ਦਿਨ, ਖਿਮਾ ਕਰਿਓ, ਖੁਰ ਖਤਮ ਹੋ ਜਾਂਦਾ ਹੈ।